ਹਾਂਜੀ ਦੋਸਤੋ, ਆਪਾਂ ਬਰਕਤ ਵੀਡੀਓ ਦੇ ਵਿੱਚ ਆਪਾਂ ਪਿੱਛੇ ਦੇਖਿਆ ਕਿ ਜਿਵੇਂ ਕਿ ਉਹ ਪ੍ਰੀਤ ਦੇ ਸੂਟ ਲੈ ਕੇ ਆਈ ਸੀ ਉਸ ਦੀ ਸੱਸ ਅਮਨ ਨੂੰ ਦੇਣ ਵਾਸਤੇ ਕਿ ਸੀ ਦੇ ਤੂੰ, ਹੈ ਨਾ, ਕਿ ਵਿਹਲੀ ਏ, ਤੇ ਉਹ ਪਰ ਨਹੀਂ ਸਿਉਂਦੀ। ਤੇ ਫਿਰ ਅੱਗੇ ਕੀ ਹੁੰਦਾ, ਉਹ ਕਾਫੀ ਜ਼ਿਆਦਾ ਬੋਲ-ਬਾਲ ਕਰਦੀ ਹੈ ਕਿ ਮੈਨੂੰ ਵੀ ਸੂਟ ਚਾਹੀਦਾ। ਉਹ ਕਹਿੰਦੀ ਕਿ ਤੈਨੂੰ ਵਿਆਹ ਦੇ ਵਿੱਚ ਇੰਨੇ ਤਾਂ ਤੈਨੂੰ ਸੂਟ ਦਵਾਏ, ਇੱਧਰੋਂ ਉੱਧਰੋਂ ਜੋ ਵੀ ਗੱਲਾਂ ਉਹਨਾਂ ਵਿੱਚ ਹੋਈਆਂ ਸੀ ਉਹ ਕਰਨ ਲੱਗ ਪਈਆਂ। ਪਹਿਲਾਂ ਜਿਹੜੀ ਉਸ ਦੀ ਅਮਨ ਦੀ ਮਾਸੀ ਸੀ, ਉਹ ਹਰੇਕ ਗੱਲ ਉਸ ਦੀ ਮੰਨਦੀ ਸੀ ਤੇ ਹੁਣ ਉਹ ਆਪਦੀ ਨੂੰਹ ਵੱਲ ਜ਼ਿਆਦਾ ਧਿਆਨ ਦਿੰਦੀ, ਉਸ ਵੱਲ ਘੱਟ, ਜਿਸ ਕਰਕੇ ਕਿ ਉਹ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਰਹਿੰਦੀ ਹੈ ਤੇ ਉਹ ਸੋਚਦੀ ਹੈ ਕਿ ਮੈਂ ਇਹਨਾਂ ਦਾ ਕੋਈ ਵੀ ਕੰਮ ਨਹੀਂ ਕਰਨਾ। ਇਸ ਕਰਕੇ ਜਦੋਂ ਉਹ ਲੜਦੀਆਂ ਨੇ ਮਾਸੀ ਭਣੇਵੀਂ, ਤੇ ਫਿਰ ਜਦੋਂ ਲੜਾਈ ਕਰਦੇ ਕਰਦੇ ਉਹ ਕਹਿੰਦੀ ਹੈ ਕਿ ਮੈਂ ਤਾਂ ਚੱਲੀ ਹਾਂ, ਮੈਂ ਇੱਥੇ ਨਹੀਂ ਰਹਿਣਾ। ਤੇ ਉਹ ਫਿਰ ਉਸ ਨੂੰ ਜਾਣ ਨੂੰ ਕਹਿ ਦਿੰਦੀ ਹੈ ਕਿ ਜੇ ਤੂੰ ਜਾਣਾ ਹੈ ਤਾਂ ਦਫਾ ਹੋ, ਗਲੋਂ ਲਹਿ, ਮਗਰੋਂ ਲਹਿ। ਇਸ ਤਰ੍ਹਾਂ ਕਰਕੇ ਉਸ ਦੀ ਮਾਸੀ ਵੀ ਗੰਦੀ ਸ਼ਬਦਾਵਲੀ ਉਸ ਵਾਸਤੇ ਯੂਜ਼ ਕਰਦੀ ਹੈ। ਜਦੋਂ ਪ੍ਰੀਤ ਨੂੰ ਪਤਾ ਲੱਗਦਾ ਤੇ ਉਹ ਵੀ ਆਪਦੀ ਸੱਸ ਨੂੰ ਪੁੱਛਦੀ ਹੈ ਕਿ ਐਡੀ ਵੀ ਕਿੱਡੀ ਗੱਲ ਹੋ ਗਈ, ਚੱਲ ਕੱਪੜੇ ਨਹੀਂ ਸਿਉਂਦੀ ਤੇ ਆਪਾਂ ਬਾਹਰੋਂ ਸਟਿਚ ਕਰਵਾ ਲੈਂਦੇ। ਪਰ ਉਹ ਚਲੀ ਜਾਂਦੀ ਹੈ। ਜਦੋਂ ਉਸ ਨੂੰ ਰਸਤੇ ਵਿੱਚੋਂ ਰੋਕਦੀ ਹੈ ਤੇ ਪਰ ਉਹ ਫਿਰ ਵੀ ਨਹੀਂ ਰੁਕਦੀ, ਉਹ ਚਲੀ ਜਾਂਦੀ। ਫਿਰ ਉਹ ਮਗਰ ਆਪਣੇ ਪੁੱਤਰ ਨੂੰ ਭੇਜਦੀ ਹੈ, ਵਿੱਕੀ ਨੂੰ। ਵਿੱਕੀ ਜਦੋਂ ਜਾਂਦਾ ਹੈ ਤੇ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ। ਪਹਿਲਾਂ ਤਾਂ ਉਹ ਨਹੀਂ ਮੰਨਦੀ ਤੇ ਉਹ ਕਹਿੰਦਾ, ਚੱਲ ਠੀਕ ਹੈ, ਜੇ ਨਹੀਂ ਤੂੰ ਆਉਣਾ ਨਾ ਆ, ਤੈਨੂੰ ਮੈਂ ਛੱਡ ਆਉਣਾ, ਤੇਰੇ ਘਰੇ ਜਾਣਾ ਹੈ ਤੇ ਤੂੰ ਹੱਸ ਕੇ ਜਾ। ਦਿਲ ਵਿੱਚੋਂ ਉਸ ਨੂੰ ਕੋਈ ਵੀ ਹੁਣ ਪਿਆਰ ਨਹੀਂ ਕਰਦਾ, ਸਿਰਫ ਦਿਖਾਵੇ ਦੇ ਕਰਕੇ ਕਿ ਹਾਂ ਸੋਨੂੰ ਤੇ ਜੀਤਾ ਉਹਨਾਂ ਦਾ ਮਜ਼ਾਕ ਨਾ ਬਣਾਉਣ, ਇਸ ਕਰਕੇ ਉਹ ਉਸ ਨੂੰ ਉੱਥੇ ਮਨਾਉਣ ਜਾਂਦਾ ਹੈ ਤੇ ਮਨਾਉਣ ਤੋਂ ਬਾਅਦ ਉਸ ਨੂੰ ਉੱਥੇ ਛੱਡ ਕੇ ਆਪਦੇ ਪਿੰਡ ਆਉਣ ਦੀ ਗੱਲ ਕਰਦਾ ਤੇ ਉਹ ਸੋਚਦਾ ਹੈ ਕਿ ਆਉਣਾ ਹੈ ਤੇ ਆ, ਨਹੀਂ ਆਉਣਾ ਤਾਂ ਨਾ ਆ। ਇਸ ਤਰ੍ਹਾਂ ਕਰਕੇ ਇੱਕ ਵਾਰੀ ਉਸ ਨੂੰ ਮਨਾ ਮਨੂ ਕੇ ਗੱਡੀ ਵਿੱਚ ਬਿਠਾ ਲੈਂਦਾ। ਗੱਡੀ 'ਚ ਬਿਠਾਉਣ ਤੋਂ ਬਾਅਦ ਉਸ ਨੂੰ ਉੱਥੇ ਛੱਡ ਕੇ ਆਵੇਗਾ। ਛੱਡ ਕੇ ਆਉਣ ਤੋਂ ਬਾਅਦ ਅੱਗੇ ਜੋ ਹੋਰ ਡਰਾਮਾ ਹੋਏਗਾ ਦੇਖਾਂਗੇ ਕਿ ਅਮਨ ਦੀ ਮਾਂ ਤੇ ਉਸ ਦੀ ਜਿਹੜੀ ਮਾਸੀ ਦੇ ਵਿਚਕਾਰ ਕੀ ਕੀ ਗੱਲਾਂ ਹੁੰਦੀਆਂ ਨੇ ਤੇ ਕਿਸ ਤਰ੍ਹਾਂ ਉਹਨਾਂ ਦੇ ਵਿੱਚ ਜੰਗ ਲੱਗਦੀ ਹੈ। ਅੱਗੇ ਗੱਲ ਕਰਦੇ ਹਾਂ ਕਿ ਹੁਣ ਜਿਹੜਾ ਵਿੱਕੀ ਉਸ ਨੂੰ ਪਨੀਰੀ ਨਹੀਂ ਮਿਲ ਰਹੀ ਕਿਸੇ ਤੋਂ ਵੀ, ਝੋਨੇ ਦੀ ਪਨੀਰੀ ਘੱਟ ਥੁੜ ਗਈ ਹੈ ਤੇ ਉਸ ਤੋਂ ਬਾਅਦ ਉਸ ਨੂੰ ਨਾ ਹੀ ਲੱਭ ਰਹੀ ਹੈ। ਤੇ ਇੱਧਰ ਜਿਹੜਾ ਸੋਨੂੰ ਜੀਤਾ ਹੈਗੇ, ਉਹਨਾਂ ਕੋਲ ਕਾਫੀ ਹੈਗੀ ਹੈ ਪਨੀਰੀ ਤੇ ਪਰ ਉਹ ਉਹਨਾਂ ਨੂੰ ਨਹੀਂ ਦੇਣਾ ਚਾਹੁੰਦੇ। ਉਹ ਕਹਿੰਦੇ ਕਿ ਆਪੇ ਇਸ ਤਰ੍ਹਾਂ ਹੀ ਰਹਿਣ, ਇਹਨਾਂ ਨੇ ਬੜੀ ਅੱਗ ਪਾਈ ਸੀ, ਇਹਨਾਂ ਦੀ ਅੱਗ ਹੁਣ ਮੱਠੀ ਹੋਵੇਗੀ। ਤੇ ਨਾਲੇ ਤੇ ਉਹ ਜਿਹੜਾ ਬਾਪੂ ਇਹ ਹੋਰ ਮੱਤ ਦਿੰਦਾ ਹੈ ਕਿ ਤੂੰ ਪਨੀਰੀ ਵੱਢਣੀ ਵੀ ਨਹੀਂ, ਨਾ ਹੀ ਵਾਹੁਣੀ ਹੈ ਵਿੱਚ, ਤੂੰ ਬਸ ਉਹ ਸਾਹਮਣੇ ਖੜ੍ਹੀ ਰਹਿਣ ਦੇ ਤਾਂ ਜੋ ਇਸ ਦੇ ਸੀਨੇ ਦੇ ਉੱਤੇ ਅੱਗ ਬਲਦੀ ਰਹੇ। ਇਸ ਤਰ੍ਹਾਂ ਕਰਕੇ ਇਹਨਾਂ ਦੇ ਵਿੱਚ ਕਾਫੀ ਵਿਵਾਦ ਵੱਧ ਜਾਂਦੇ। ਉੱਧਰੋਂ ਫਿਰ ਅਮਨ ਦੀ ਮਾਂ ਤੇ ਉਸ ਨੂੰ ਫੋਨ ਕਰੇਗੀ ਉਸ ਦੀ ਮਾਸੀ ਨੂੰ, ਤੇ ਹੋਰ ਵੀ ਇਹਨਾਂ ਦੇ ਵਿੱਚ ਗੱਲਾਂ ਬਾਤਾਂ ਹੋਣਗੀਆਂ ਕਿ ਅੱਗੇ ਪ੍ਰੀਤ ਨੂੰ ਇਹਨਾਂ ਦੀ ਸਾਰੀ ਸੱਚਾਈ ਪਤਾ ਲੱਗਦੀ ਹੈ ਜਾਂ ਨਹੀਂ ਕਿ ਇਹਨਾਂ ਨੇ ਉਸ ਨੂੰ ਲਾਲਚ ਕਰਕੇ ਉਸ ਨੂੰ ਪਹਿਲਾਂ ਉਸ ਤੋਂ ਬਹੁਤ ਕੁਝ ਕਰਵਾਇਆ ਸੀ। ਇਹ ਆਪਾਂ ਤੁਹਾਨੂੰ ਦੱਸਾਂਗੇ ਕਿ ਕੀ ਬਣਦਾ, ਅਗਲੀ ਵੀਡੀਓ ਦੇਖਿਆ ਪਤਾ ਲੱਗੇਗਾ। ਤੇ ਬਾਕੀ ਅੱਜ ਦੀ ਇਹ ਸਟੋਰੀ ਵਧੀਆ ਸੀ ਕਿ ਹਾਂ, ਅਮਨ ਹੁਣ ਬਹੁਤ ਜ਼ਿਆਦਾ ਬੋਲਦੀ ਆ ਆਪਦੀ ਮਾਸੀ ਨਾਲ। ਪਹਿਲਾਂ ਉਸਦੀ ਬਣਦੀ ਸੀ ਤੇ ਹੁਣ ਖੜਿੱਕੇ ਵੀ ਹੁੰਦੇ ਨੇ। ਜਦੋਂ ਜਾ ਰਹੀ ਸੀ ਤੇ ਜੀਤਾ ਨੇ ਵੀ ਉਸ ਨੂੰ ਖਰੀਆਂ ਖਰੀਆਂ ਸੁਣਾਈਆਂ ਕਿ ਤੂੰ ਵੀ ਉਦੋਂ ਆਪਦੀ ਮਾਸੀ ਦੇ ਮੋਢਿਆਂ 'ਤੇ ਬਾਹਲਾ ਜ਼ਿਆਦਾ ਨੱਚਦੀ ਸੈਂ। ਇਸ ਤਰ੍ਹਾਂ ਕਰਕੇ ਹੁਣ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਪਵਾੜੇ ਪੈ ਰਹੇ ਨੇ ਅਤੇ ਕਾਫੀ ਜ਼ਿਆਦਾ ਇੰਟਰਸਟ ਹੋਰ ਵੀ ਵੀਡੀਓ ਦੇ ਵਿੱਚ ਵੱਧ ਰਿਹਾ ਹੈ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗ ਰਹੀ ਉਹ ਵੀ ਜ਼ਰੂਰ ਦੱਸਿਓ ਅਤੇ ਆਪਾਂ ਜਿਹੜੀ ਸ਼ਾਰਟਕਟ ਸਟੋਰੀ ਤੁਹਾਨੂੰ ਦੱਸਦੇ ਹਾਂ ਤੇ ਉਹ ਵੀ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਦੀ ਲੱਗਦੀ ਹੈ। ਅਤੇ ਇਸੇ ਤਰ੍ਹਾਂ ਕਰਕੇ ਹੁਣ ਅਮਨ ਅਤੇ ਉਸਦੀ ਮਾਸੀ ਅਤੇ ਉਸਦੀ ਮਾਂ ਦੇ ਵਿੱਚ ਕੀ ਕੀ ਗੱਲਾਂ ਬਾਤਾਂ ਹੋਣਗੀਆਂ, ਇਹ ਆਪਾਂ ਅੱਗੇ ਗੱਲ ਕਰਾਂਗੇ। ਇੱਕ ਵਾਰੀ ਤਾਂ ਵਿੱਕੀ ਉਸਦੇ ਮੂੰਹ 'ਤੇ ਸਮਾਈਲ ਉਸ ਨੂੰ ਕਹਿੰਦਾ ਹੈ ਕਿ ਰੱਖ ਤੇ ਤੈਨੂੰ ਛੱਡ ਕੇ ਆਉਂਦੇ ਆ, ਤੇ ਉਹ ਮਾੜੀ ਜਿਹੀ ਸਮਾਈਲ ਕਰਕੇ ਤੇ ਉੱਥੋਂ ਤੁਰ ਪੈਂਦੇ ਨੇ ਤੇ ਉਹ ਗੱਡੀ ਦੇ ਵਿੱਚ ਬੈਠ ਜਾਂਦੀ ਏ ਤੇ ਉਹ ਉਸ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਭੈਣ ਸਮਝਿਆ ਤੇ ਮਾਂ ਵੇਖ ਲੈ ਤੈਨੂੰ ਭੇਜਣ ਤੋਂ ਬਾਅਦ ਤੇਰੇ ਲਈ ਟੈਨਸ਼ਨ ਵੀ ਰੱਖਦੀ ਏ। ਇਸੇ ਤਰ੍ਹਾਂ ਹੁਣ ਮਿਲਾਂਗੇ ਅਗਲੇ ਪਾਰਟ ਦੇ ਵਿੱਚ। ਧੰਨਵਾਦ ਜੀ।